ਲਓ ਜੀ, ਆਪਾਂ ਤਾਂ ਧਰ ਲਈ ਕੜਾਹੀ ਤੇ ਬਣਾਉਣ ਲੱਗੇ ਆਂ ਚਿੱਟੇ ਚੌਲਾਂ ਦੀਆਂ ਪਿੰਨੀਆਂ। ਹਾਂਜੀ, ਲੋਹੜੀ ਸਪੈਸ਼ਲ ਸਾਰਿਆਂ ਨੇ ਬਣਾਉਣੀ ਹੈ। ਅਸੀਂ ਤਾਂ ਇੱਕ ਪਰਾਂਤ ਭਰ ਲਈ ਤੇ ਨਾਲ ਆ ਜਿਹੜੇ ਇਹ ਡੱਬੇ ਭਰ ਲਏ ਆ, ਕਿਉਂਕਿ ਜਿਹੜੇ ਦੇਣ ਲੈਣ ਦੇ ਵਿੱਚ ਜਦੋਂ ਆਪਾਂ ਡੱਬਿਆਂ 'ਚ ਪਾ ਲੈਂਦੇ ਆ ਤਾਂ ਥੋੜ੍ਹਾ ਸੌਖਾ ਹੁੰਦਾ। ਤੇ ਖੋਏ ਵਾਲੀਆਂ ਪਿੰਨੀਆਂ ਇਹ ਸਪੈਸ਼ਲ ਤੇ ਹੈਲਦੀ ਵੀ ਬਹੁਤ ਆ, ਟੇਸਟੀ ਵੀ ਬਹੁਤ ਆ, ਤੇ ਤੁਸੀਂ ਸਾਰਿਆਂ ਨੇ ਹੁਣ ਬਣਾਉਣੀ ਆ ਹਨਾ ਲੋਹੜੀ ਤੇ। ਤੇ ਵੀਡੀਓ ਨੂੰ ਸੇਵ ਕਰ ਲਓ ਤੇ ਸ਼ੇਅਰ ਕਰਕੇ ਰੱਖ ਲਓ ਤਾਂ ਕਿ ਤੁਸੀਂ ਸਾਰੇ ਜਾਣੇ ਬਣਾ ਸਕੋ ਬਹੁਤ ਹੀ ਸੌਖੇ ਤਰੀਕੇ ਨਾਲ। ਮਿਹਨਤ ਆ ਜਿਹੜੀ ਉਹ ਜ਼ਰੂਰ ਲੱਗਦੀ ਹੈ ਜੀ। ਸਭ ਤੋਂ ਪਹਿਲਾਂ ਇਹ ਸਾਡੇ ਡੇਰੇ ਦੇ ਵਿੱਚੋਂ ਕੜਾਹਾ ਲਿਆਂਦਾ, ਕਿਉਂਕਿ ਐਡੇ ਐਡੇ ਕੜਾਹੇ ਆਪਣੇ ਘਰੇ ਨਹੀਂ ਹੁੰਦੇ ਹਨਾ, ਇਹ ਆਪਾਂ ਟੈਂਟ ਵਾਲਿਆਂ ਤੋਂ ਹੀ ਲਿਆਉਣੇ ਹੁੰਦੇ ਆ। ਤੇ ਇਹਨੂੰ ਆਪਾਂ ਵੱਡਾ ਸਾਰਾ ਡਲਾ ਲੈ ਕੇ ਤੇ ਚੰਗੀ ਤਰ੍ਹਾਂ ਮਾਂਜ ਕੇ ਤੇ ਇਹਨੂੰ ਚਮਕਾ ਰਹੇ ਆ, ਕਿਉਂਕਿ ਸਾਰੇ ਲੋਕ ਹੀ ਖੋਆ ਕੱਢਦੇ ਆ, ਪਿੰਨੀਆਂ ਬਣਾਉਂਦੇ ਆ ਹਨਾ, ਤੇ ਫਿਰ ਇਹਨੂੰ ਧੋ ਕੇ ਨਹੀਂ ਫੜਾਇਆ ਜਾਂਦਾ ਹੁੰਦਾ, ਕਿਉਂਕਿ ਇਹਨੂੰ ਜੰਗਾਲ ਲੱਗ ਜਾਂਦੀ ਹੁੰਦੀ ਹੈ ਤੇ ਸਾਰੇ ਐਂ ਹੀ ਫੜਾਏ ਹੁੰਦੇ। ਜਦੋਂ ਆਪਾਂ ਲਿਆਉਣੇ, ਆਪਾਂ ਖੋਆ ਬਣਾਉਣਾ ਹੁੰਦਾ, ਤੇ ਉਦੋਂ ਇਹਨੂੰ ਚੰਗੀ ਤਰ੍ਹਾਂ ਐ ਮਾਂਜਿਆ ਜਾਂਦਾ। ਇਹ ਵੱਡਾ ਕੜਾਹਾ ਆਪਾਂ ਜਿਹੜਾ ਲਿਆ ਹੈਗਾ, ਤਾਂ ਕਿ ਵੀ ਇਹਦੇ ਵਿੱਚ ਕੀ ਹੁੰਦਾ ਵੀ ਜੇ ਕੜਾਹੀ ਥੋੜ੍ਹੀ ਜਿਹੀ ਭਾਰੀ ਹੁੰਦੀ ਆ ਤਾਂ ਜਦੋਂ ਵੀ ਆਪਾਂ ਖੋਆ ਬਣਾਉਣਾ ਹੈ ਨਾ ਪਿੰਨੀਆਂ ਵਾਸਤੇ ਤਾਂ ਉਹ ਥੱਲੇ ਨਹੀਂ ਲੱਗਦਾ। ਹੁਣ ਇਹ ਤਿੰਨ ਕਿਲੋ ਜੀ ਮੈਂ ਚੌਲਾਂ ਦਾ ਆਟਾ ਲਿਆ। ਇਹ ਬਹੁਤ ਵਧੀਆ ਪੈਕੇਟਾਂ ਵਾਲਾ ਜਿਹੜਾ ਚੌਲਾਂ ਦਾ ਆਟਾ, ਤੁਸੀਂ ਘਰੇ ਵੀ ਜਿਹੜੇ ਪੀਸ ਕੇ ਚੌਲਾਂ ਨੂੰ ਖੁਦ ਜਿਹੜਾ ਆਟਾ ਜਿਹੜਾ ਥੋੜ੍ਹਾ ਭੁਰਭੁਰਾ ਜਿਹਾ ਤਿਆਰ ਕਰ ਸਕਦੇ ਆ। ਇਹ ਜਿਹੜਾ ਸੀਗਾ ਇਹ ਬਹੁਤ ਬਰੀਕ ਸੀਗਾ, ਇਹਦੀਆਂ ਵੀ ਬਹੁਤ ਵਧੀਆ ਬਣਦੀਆਂ। ਜਦੋਂ ਖੋਏ ਵਾਲੀਆਂ ਪਿੰਨੀਆਂ ਬਣਾਉਣੀਆਂ ਹੁੰਦੀਆਂ ਤਾਂ ਆਟਾ ਥੋੜ੍ਹਾ ਜਿਹਾ ਬਰੀਕ ਲਈਦਾ, ਜਦੋਂ ਆਪਾਂ ਕੱਲੀਆਂ ਦੁੱਧ ਵਾਲੀਆਂ ਪਿੰਨੀਆਂ ਬਣਾਉਣੀਆਂ ਚੌਲਾਂ ਦੀਆਂ ਤਾਂ ਉਦੋਂ ਜਿਹੜਾ ਆਟਾ ਹੁੰਦਾ ਥੋੜ੍ਹਾ ਦਰਦਰਾ ਲਈਦਾ। ਸਭ ਤੋਂ ਪਹਿਲਾਂ ਬੇਸ਼ੱਕ ਪੈਕਟਾਂ 'ਚ ਹੀ ਬੰਦ ਹੈਗਾ ਤਾਂ ਇਹਨੂੰ ਛਾਨਣਾ ਜ਼ਰੂਰੀ ਹੁੰਦਾ। ਤੁਸੀਂ ਖੰਡ ਲਾਉਂਦੇ ਸੀ ਹੈ ਨਾ, ਅਤੇ ਬੇਸ਼ੱਕ ਤੁਸੀਂ ਚੌਲ ਲਓ, ਇਹਨੂੰ ਛਾਨਣਾ ਹੁੰਦਾ, ਕਿਉਂਕਿ ਕੁਛ ਨਾ ਕੁਛ ਆ ਜਿਹੜਾ ਉਹਦੇ ਵਿੱਚੋਂ ਜ਼ਰੂਰ ਥੋੜ੍ਹਾ ਬਹੁਤਾ ਜਿਹੜਾ ਉਹ ਨਿਕਲਦਾ ਹੁੰਦਾ। ਇਹ ਤਿੰਨ ਕਿਲੋ ਆਟੇ ਦੀ ਜਿਹੜੀ ਵਿਧੀ ਹੈਗੀ ਆ, ਜੇ ਤੁਸੀਂ ਆਟਾ ਘੱਟ ਵੱਧ ਪਾਉਂਗੇ, ਜਿਵੇਂ ਕਿਲੋ ਜਾਂ ਦੋ ਕਿਲੋ ਜਾਂ ਪੰਜ ਕਿਲੋ, ਉਹਦੇ ਹਿਸਾਬ ਨਾਲ ਵੀ ਮੈਂ ਤੁਹਾਨੂੰ ਨਾਲ ਨਾਲ ਹੀ ਜਿਹੜਾ ਸਾਰਾ ਪ੍ਰੋਸੈਸ ਆ ਉਹ ਦੱਸ ਦੂੰਗੀ। ਕਿਲੋ ਦਾ ਵੀ ਤੁਸੀਂ ਬਣਾ ਸਕਦੇ ਹੁੰਦੇ ਆ, ਅਤੇ ਦੁੱਧ ਦੀ ਜਗ੍ਹਾ, ਖੋਏ ਦੀ ਜਗ੍ਹਾ ਜਿਹੜਾ ਤੁਸੀਂ ਉਹ ਦੁੱਧ ਪਾ ਕੇ ਇੱਦਾਂ ਵੀ ਬਣਾ ਸਕਦੇ ਆ। ਅਤੇ ਦੇਖੋ, ਕਾਫੀ ਕੁਛ ਇਹਦੇ ਵਿੱਚੋਂ ਨਿਕਲ ਰਿਹਾ ਸੀਗਾ। ਆਟਾ ਬੇਸ਼ੱਕ ਇਹ ਪੈਕਟਾਂ ਵਾਲਾ ਸੀਗਾ, ਥੋੜ੍ਹਾ ਵਧੀਆ ਪੀਸਿਆ ਹੋਇਆ ਚੰਗੀ ਤਰ੍ਹਾਂ। ਅਤੇ ਇਹਨੂੰ ਜਿਹੜਾ ਆਪਾਂ ਅੱਡ ਇੱਥੇ ਕੱਚੀ ਥਾਂ 'ਤੇ ਉਹ ਕਰਤਾ। ਚਲੋ ਕੀੜੀਆਂ ਕੂੜੀਆਂ ਤਾਂ ਮਾੜਾ ਮੋਟਾ ਚੁੱਗ ਹੀ ਲੈਂਦੀਆਂ ਹੈ ਨਾ। ਅਤੇ ਜਿਸ ਦਿਨ ਆਪਾਂ ਪਿੰਨੀਆਂ ਬਣਾਉਣੇ ਆ ਹੈ ਨਾ, ਤਿਆਰੀ ਥੋੜ੍ਹੀ ਜਿਹੀ ਕਰਨੀ ਪੈਂਦੀ ਹੈ। ਬਹੁਤ ਵਧੀਆ ਆਟਾ ਜਿਹੜਾ ਮੈਨੂੰ ਲੱਗਿਆ, ਸੋਫਟ ਸੋਫਟ ਭੁਰਭੁਰਾ ਭੁਰਭੁਰਾ ਜਿਹੜਾ ਸੀਗਾ। ਅਤੇ ਚੌਲ ਖਾਧੇ ਵੈਸੇ ਵੀ ਹੈਲਦੀ ਹੈਗੇ ਆ, ਵੀ ਸਿਹਤ ਲਈ ਵੀ ਵਧੀਆ ਹੈਗੇ, ਪੇਟ ਸਾਫ਼ ਹੁੰਦਾ, ਬੱਚੇ ਘਿਓ ਵੀ ਕਾਫੀ ਸਾਰਾ ਖਾ ਸਕਦੇ ਆ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਭੁੰਨਣਾ ਜੀ ਆਟਾ। ਆਟਾ ਜਿਹੜਾ ਤੁਸੀਂ ਬਿਨਾਂ ਘਿਓ ਤੋਂ ਵੀ ਭੁੰਨ ਸਕਦੇ ਹੈਗੇ ਆ, ਪਰ ਜੇ ਘਿਓ ਪਾ ਕੇ ਭੁੰਨੋਗੇ ਤਾਂ ਉਹ ਜ਼ਿਆਦਾ ਹੈਲਦੀ ਬਣੂਗਾ, ਕਿਉਂਕਿ ਆਪਣੇ ਬੱਚਿਆਂ ਨੇ, ਬਜ਼ੁਰਗਾਂ ਨੇ ਖਾਣੀਆਂ ਹੁੰਦੀਆਂ, ਤੇ ਚਲੋ ਬੰਦਾ ਪਾਈਆ ਅੱਧ ਪਾ ਜਿਹੜਾ ਘਿਓ ਹੈਗਾ ਨਾ ਖਾ ਸਕਦਾ। ਤਿੰਨ ਕਿਲੋ ਆਟੇ ਦੇ ਵਿੱਚ ਪਾਈਆ ਘਿਓ ਆ ਜਿਹੜਾ ਤੁਸੀਂ ਪਾ ਲੈਣਾ ਜੇ ਤੁਸੀਂ ਘਿਓ ਪਾਉਣਾ। ਜੇ ਸੁੱਕਾ ਭੁੰਨਣਾ ਫਿਰ ਤੁਹਾਡੀ ਮਰਜ਼ੀ ਆ।
ਤਾਂ ਇੱਦਾਂ ਤੁਸੀਂ ਆਪਾਂ ਜਿਹੜਾ ਇਹਦਾ ਕੱਚਾ ਪਣ ਆਟੇ ਦਾ ਉਹ ਖਤਮ ਕਰਨਾ ਹੁੰਦਾ, ਆਏਂ ਨਹੀਂ ਵੀ ਤੁਸੀਂ ਇਹਨੂੰ ਭੁੰਨ ਭੁੰਨ ਕੇ ਲਾਲ ਕਰ ਲਓ, ਇਹਦਾ ਰੰਗ ਨਹੀਂ ਆਪਾਂ ਬਦਲਣ ਦੇਣਾ। ਬਸ ਇਹਦੀ ਨਾ ਖੁਸ਼ਬੂ ਆਉਣ ਲੱਗ ਜਾਂਦੀ ਹੈ, ਹੱਥ ਨਾਲ ਤੁਸੀਂ ਇੱਦਾਂ ਕਰ ਲੈਣਾ ਹੁੰਦਾ ਅਤੇ ਉਹ ਭੁਰਭੁਰਾ ਜਿਹਾ ਜਦੋਂ ਲੱਗਣ ਲੱਗ ਜੇ ਅਤੇ ਉਦੋਂ ਸਮਝ ਲਓ ਇਹ ਭੁੱਜ ਗਿਆ। ਬਸ ਇਹ ਪੰਜ ਕੁ ਮਿੰਟ ਦਾ ਪ੍ਰੋਸੈਸ ਹੁੰਦਾ ਅਤੇ ਜਿਹੜੀ ਅੱਗ ਆਪਾਂ ਇੱਥੇ ਸਲੋਅ ਰੱਖਣੀ ਆ, ਆਏਂ ਨਹੀਂ ਹੈਗਾ ਵੀ ਸ਼ੁਰੂ ਤੋਂ ਹੀ ਤੁਸੀਂ ਝੋਕਾ ਭਰ ਕੇ ਅਤੇ ਚੰਗੀ ਤਰ੍ਹਾਂ ਉਹ ਕਰ ਦੋ। ਹੌਲੀ ਹੌਲੀ ਇੱਦਾਂ ਇਹਨੂੰ ਜਿਹੜਾ ਹੈਗਾ ਆਪਾਂ ਆਟੇ ਨੂੰ ਭੁੰਨਣਾ ਇਸ ਤਰ੍ਹਾਂ ਸੋਫਟ ਤਰੀਕੇ ਨਾਲ, ਬਿਲਕੁਲ ਵੀ ਇਹ ਇਹਦਾ ਰੰਗ ਵੀ ਨਾ ਬਦਲੇ, ਇਹ ਥੱਲੇ ਵੀ ਨਾ ਲੱਗੇ ਅਤੇ ਚੰਗੀ ਤਰ੍ਹਾਂ ਭੁੱਜ ਵੀ ਜਾਵੇ, ਵੀ ਕੱਚਾ ਕੱਚਾ ਜਿਹਾ ਨਾ ਲੱਗੇ ਜਦੋਂ ਆਪਾਂ ਪਿੰਨੀਆਂ ਖਾਈਏ। ਇਸ ਤਰ੍ਹਾਂ ਭੁੰਨ ਕੇ ਇਹਨੂੰ ਆਪਾਂ ਆਟੇ ਨੂੰ ਅਲੱਗ ਕੱਢ ਲਾਂਗੇ। ਵੀਡੀਓ ਨੂੰ ਸ਼ੇਅਰ ਕਰਕੇ ਰੱਖ ਲਓ, ਸੇਵ ਕਰ ਲਓ, ਤਾਂ ਕਿ ਜਦੋਂ ਤੁਸੀਂ ਪਿੰਨੀਆਂ ਬਣਾਓ ਤੇ ਤੁਸੀਂ ਵੀ ਚੰਗੀ ਤਰ੍ਹਾਂ ਇਸ ਤਰ੍ਹਾਂ ਹੀ ਖੋਏ ਵਾਲੀਆਂ ਟੇਸਟੀ ਟੇਸਟੀ ਪਿੰਨੀਆਂ ਜਿਹੜੀਆਂ ਬਣਾ ਸਕੋ। ਅਤੇ ਹੁਣ ਆਪਾਂ ਇਹਨੂੰ ਉਤਾਰ ਲਿਆ ਥੱਲੇ ਜੀ, ਭੁੱਜ ਗਿਆ ਇਹ ਚੰਗੀ ਤਰ੍ਹਾਂ। ਅੱਗ ਦੇਖੋ ਮੈਂ ਥੋੜ੍ਹੀ ਰੱਖੀ ਸੀਗੀ ਵੀ ਬਾਹਲਾ ਆਪਾਂ ਝੋਕਾ ਨਹੀਂ ਭਰਿਆ। ਅਤੇ ਹੁਣ ਇਹਨੂੰ ਜਿਹੜਾ ਆਟਾ ਭੁੱਜ ਗਿਆ ਇਹਨੂੰ ਆਪਾਂ ਅਲੱਗ ਕੱਢ ਲੈਣਾ। ਇਹ ਤੋਂ ਬਾਅਦ ਜਿਹੜੀ ਉਹ ਵਿਧੀ ਹੈ ਜਿਹੜੀ ਬਾਕੀ ਦੀ ਆਪਣੀ ਸ਼ੁਰੂ ਹੋਊਗੀ। ਆਟਾ ਭੁੱਜ ਜੇ ਉਹਨੂੰ ਅਲੱਗ ਕੱਢ ਕੇ ਕਿਸੇ ਭਾਂਡੇ ਦੇ ਵਿੱਚ ਰੱਖ ਲਓ। ਜੇ ਤਾਂ ਤੁਹਾਡੇ ਕੋਲ ਦੋ ਹੈ ਨਾ ਕੜਾਹੀਆਂ ਹੈਗੀਆਂ, ਤੁਸੀਂ ਅੱਡ ਹੀ ਭੁੰਨਿਆ ਤਾਂ ਫਿਰ ਉਹ ਉੱਦਾਂ ਹੀ ਕੜਾਹੀ ਦੇ ਵਿੱਚ ਪਿਆ ਰਹੇਗਾ। ਆਪਾਂ ਇਸੇ ਕੜਾਹੀ ਦੇ ਵਿੱਚ ਜਿਹੜਾ ਖੋਏ ਵਾਸਤੇ ਦੁੱਧ ਪਾ ਲਿਆ, ਪੰਜ ਕਿੱਲੋ, ਤਿੰਨ ਕਿੱਲੋ ਆਟੇ ਲਈ ਪੰਜ ਕਿੱਲੋ ਜਿਹੜਾ ਮੈਂ ਇਹ ਦੁੱਧ ਲਿਆ ਹੈਗਾ। ਦੁੱਧ ਇਹ ਪੂਰਾ ਜਿਹੜਾ ਸੰਘਣਾ ਸੀਗਾ, ਕਿਉਂਕਿ ਘਰ ਦਾ ਦੁੱਧ ਹੈ ਨਾ ਪਿੰਡਾਂ 'ਚ ਵੀ ਸੰਘਣਾ ਹੀ ਮਿਲਦਾ।
ਦਿਖਾ ਦਈਏ।
ਸੰਘਣਾ ਦੁੱਧ ਪੂਰਾ ਆਪਾਂ ਮਲਾਈ ਵਾਲਾ ਲੈਣਾ ਅਤੇ ਤਿੰਨ ਕਿੱਲੋ ਜਿਹੜਾ ਆਪਾਂ ਲੈ ਸਕਦੇ ਹਾਂ ਇਹਦੇ ਵਾਸਤੇ, ਤਿੰਨ ਕਿੱਲੋ ਆਟੇ ਵਾਸਤੇ ਪੰਜ ਕਿੱਲੋ ਘੱਟੋ ਘੱਟ ਦੁੱਧ ਚਾਹੀਦਾ।
ਹਿਲਾ ਕੇ ਜੇ ਪਾ ਦਿਓ ਵੀ ਕਿਤੇ ਵਿੱਚ ਐਂ ਵੀ ਉਹ ਨਾ ਰਹਿ ਜੇ।
ਅਤੇ ਢਾਈ ਕੁ ਕਿੱਲੋ ਇਹਦੇ ਵਿੱਚੋਂ ਆਪਾਂ ਜਿਹੜਾ ਇਹ ਦੁੱਧ ਆ ਜਿਹੜਾ ਮਚਾ ਲੈਣਾ, ਮ ਸੰਘਣਾ ਜਿਹਾ ਕਰ ਲੈਣਾ ਅਤੇ ਢਾਈ ਕੁ ਕਿੱਲੋ ਜਦੋਂ ਰਹਿ ਜੇ ਅਤੇ ਉਦੋਂ ਆਪਾਂ ਜਿਹੜਾ ਇਹਦੇ ਵਿੱਚ ਆਟਾ ਜਿਹੜਾ ਉਹ ਪਾਵਾਂਗੇ, ਖੋਆ ਬਣਾਉਣਾ ਇਹਨੂੰ। ਅਤੇ ਹੁਣ ਇਹਨੂੰ ਆਪਾਂ ਉਬਾਲਾ ਦੇਣਾ, ਸਭ ਤੋਂ ਪਹਿਲਾਂ ਉਬਾਲਾ ਆ ਜਾਊਗਾ ਅਤੇ ਫਿਰ ਇਹਨੂੰ ਵੀ ਜਿਹੜਾ ਨਾਲ ਦੀ ਨਾਲ ਆ ਜਿਹੜਾ ਆਪਾਂ ਹਿਲਾਉਂਦੇ ਰਹਿਣਾ, ਹੌਲੀ ਹੌਲੀ ਜਿਹੜਾ ਖੁਰਚਣਾ ਉਹ ਚੱਲਦਾ ਰਹੂਗਾ। ਜਿੱਦਾਂ ਆਪਾਂ ਪਿੰਨੀਆਂ ਬਣਾਉਣੇ ਆ ਨਾ, ਇਹਦਾ ਆਰ ਜਿਹਾ ਵੱਡਾ ਹੁੰਦਾ ਅਤੇ ਘੱਟੋ ਘੱਟ ਆਪਾਂ ਨੂੰ ਸਾਰਾ ਦਿਨ ਹੀ ਇਹਦੇ ਵਿੱਚ ਲੱਗ ਜਾਂਦਾ ਇਸ ਪ੍ਰੋਸੈਸ ਦੇ ਵਿੱਚ। ਇਹ ਕੋਈ ਪੰਜ ਜਾਂ ਦੋ ਮਿੰਟ ਦਾ ਕੰਮ ਨਹੀਂ ਹੈਗਾ। ਅਤੇ ਅੱਗ ਆ ਜਿਹੜੀ ਹੁਣ ਪੂਰੀ ਤੇਜ਼ ਰੱਖਣੀ ਹੈ, ਕਿਉਂਕਿ ਆਪਾਂ ਖੋਆ ਬਣਾ ਰਹੇ ਹਾਂ। ਅਤੇ ਇਹਦੇ ਵਿੱਚੋਂ ਪੰਜ ਕਿੱਲੋ 'ਚੋਂ ਜਦੋਂ ਢਾਈ ਕਿੱਲੋ ਦੁੱਧ ਰਹਿ ਜਾਊਗਾ, ਵੀ ਤੁਹਾਨੂੰ ਦੇਖਣ 'ਚ ਵੀ ਪਤਾ ਲੱਗ ਜਾਊਗਾ, ਉਦੋਂ ਤੁਸੀਂ ਇਹ ਕੰਮ ਸ਼ੁਰੂ ਕਰ ਦੇਣਾ। ਇਹਦੇ ਵਾਸਤੇ ਜੀ ਖੋਪਾ ਅਤੇ ਕਾਲੀ ਮਿਰਚ ਤਾਂ ਬਹੁਤ ਜ਼ਰੂਰੀ ਹੁੰਦੀ ਹੈ, ਤਾਂ ਤੁਸੀਂ ਪਾਉਣੀ ਪਾਉਣੀ ਆ। ਅਤੇ ਨਾਲ ਜਿਹੜਾ ਦਾਖਾਂ ਮੈਂ ਪਾਈਆਂ ਹੈਗੀਆਂ ਅਤੇ ਬਦਾਮ ਪਾਏ, ਉਹ ਤੁਸੀਂ ਆਪਦੀ ਮਰਜ਼ੀ ਨਾਲ ਪਾ ਸਕਦੇ ਆ। ਕਾਲੀਆਂ ਮਿਰਚਾਂ ਮੈਂ ਕੁੱਟ ਕੇ ਪਾਉਂਗੀ, ਕਿਉਂਕਿ ਜਿਹੜੇ ਨਖਰੇ ਕਰਦੇ ਆ ਸਾਡੇ ਘਰੇ ਵੀ ਹੈਗੇ, ਉਹ ਕੱਢ ਕੇ ਸਿੱਟ ਦਿੰਦੇ ਕਾਲੀ ਮਿਰਚ। ਕਾਲੀ ਮਿਰਚ ਜ਼ਰੂਰੀ ਹੁੰਦੀ ਹੈ ਕਿਉਂਕਿ ਚੌਲਾਂ ਦੇ ਵਿੱਚ ਹੈ ਨਾ ਵਾਈ ਕਿਹਾ ਜਾਂਦਾ, ਤਾਂ ਫਿਰ ਕਾਲੀਆਂ ਮਿਰਚਾਂ ਜਿਹੜੀਆਂ ਇਹ ਤੁਸੀਂ ਵੀਹ ਤੋਂ ਪੰਦਰਾਂ ਇਹਦੇ ਵਿੱਚ ਜਿਹੜੀਆਂ ਜ਼ਰੂਰ ਪਾਉਣੀਆਂ ਤਿੰਨ ਕਿੱਲੋ ਆਟੇ ਦੇ। ਬਦਾਮ ਜਿਹੜੇ ਆਪਾਂ ਇੱਦਾਂ ਕਰਸ਼ ਕਰਕੇ ਪਾ ਦਾਂਗੇ ਅਤੇ ਖੋਪਾ ਜਿਹੜਾ ਉਹ ਵੀ ਆਪਾਂ ਬਰੀਕ ਬਰੀਕ ਕਰਕੇ ਪਾਉਣਾ। ਦਾਖਾਂ ਪਾ ਸਕਦੇ ਹਾਂ ਆਪਦੀ ਮਰਜ਼ੀ ਦਾ। ਇਹ ਤੁਸੀਂ ਗਰਮ ਜਦੋਂ ਆਪਣਾ ਖੋਆ ਇੱਦਾਂ ਢਾਈ ਕੁ ਕਿੱਲੋ ਰਹਿ ਗਿਆ, ਉਦੋਂ ਬਸ ਇਹਨੂੰ ਭੁੰਨਣ ਦੀ ਲੋੜ ਨਹੀਂ ਵੀ ਅੱਡ ਆਪਾਂ ਇਹਨੂੰ ਘਿਓ 'ਚ ਭੁੰਨਣਾ, ਬਸ ਇਹ ਤੁਸੀਂ ਗਰਮ ਗਰਮ, ਇਹ ਵੀ ਖੋਆ ਹੀ ਹੁੰਦਾ, ਬਸ ਇਹਦੇ ਵਿੱਚ ਇਹਨੂੰ ਪਾ ਦਿਓ ਅਤੇ ਆਪਣੇ ਆਪ ਆ ਜਿਹੜਾ ਇਹਨੇ ਭੁੱਜ ਜਾਣਾ ਬਦਾਮ, ਦਾਖਾਂ ਅਤੇ ਖੋਪਾ। ਇਹਨੂੰ ਅਲੱਗ ਤੋਂ ਕੁਛ ਵੀ ਕਰਨ ਦੀ ਆਪਾਂ ਨੂੰ ਲੋੜ ਨਹੀਂ ਹੈਗੀ। ਅਤੇ ਹੁਣ ਕਾਲੀਆਂ ਮਿਰਚਾਂ ਜਿਹੜੀਆਂ ਇਹਨਾਂ ਨੂੰ ਮੈਂ ਬਰੀਕ ਕਰ ਰਹੀ ਹਾਂ, ਮਸਾਂ ਹੀ ਕੀਤੀਆਂ ਕਿਉਂਕਿ ਇਹ ਭੱਜ ਰਹੀਆਂ ਸੀਗੀਆਂ ਵਿੱਚੋਂ ਨਿਕਲ ਕੇ, ਲੱਕੜ ਵਾਲੀ ਹੈਗੀ ਹੈ ਨਾ।
ਤੇ ਹੁਣ ਆਪਾਂ ਕਾਲੀਆਂ ਮਿਰਚਾਂ ਬਰੀਕ ਕਰਕੇ ਪਾ ਤੀਆਂ। ਤੁਸੀਂ ਵੀ ਬਰੀਕ ਕਰਕੇ ਪਾਇਓ, ਕਿਉਂਕਿ ਜੇ ਸਾਬਤੀਆਂ ਪਾ ਦਿੰਦੇ ਆ, ਜਿਨ੍ਹਾਂ ਦੇ ਘਰੇ ਵੀ ਬੱਚੇ ਹੈਗੇ ਆ ਹਨਾ, ਤੇ ਉਹ ਕੱਢ ਕੇ ਸੁੱਟ ਦਿੰਦੇ ਆ, ਫਿਰ ਉਹ ਫਾਇਦਾ ਨਹੀਂ ਹੁੰਦਾ। ਤੇ ਹੁਣ ਇਹ ਜਦੋਂ ਢਾਈ ਕੁ ਕਿੱਲੋ ਰਹਿ ਜੇ ਤੇ ਫਿਰ ਆਪਾਂ ਜਿਹੜਾ ਇਹਨੂੰ ਲਾਹ ਲਿਆਉਣਾ, ਤੇ ਮਤਲਬ ਥੱਲੇ ਲਾ ਕੇ ਜਿਹੜਾ ਆਟਾ ਉਹ ਮਿਕਸ ਹੁੰਦਾ ਹੁੰਦਾ, ਉੱਪਰ ਕੜਾਹੀ ਰੱਖ ਕੇ ਨਹੀਂ ਪੈਣਾ ਹੁੰਦਾ ਆਟਾ। ਇਹ ਖੰਡ ਆ, ਖੰਡ ਆ ਜਿਹੜੀ ਡੇਢ ਕਿੱਲੋ ਪਏਗੀ ਜੀ, ਤਿੰਨ ਕਿੱਲੋ ਆਟੇ 'ਚ ਡੇਢ ਕਿੱਲੋ, ਮਤਲਬ ਅੱਧੀ ਖੰਡ ਪਾਉਣੀ ਹੈ ਜਿੰਨਾ ਵੀ ਤੁਸੀਂ ਆਟਾ ਲਓ। ਤੇ ਇਹ ਆਟਾ ਜਿਹੜਾ ਇੱਕਦਮ ਨਹੀਂ ਆਪਾਂ ਪਾ ਦੇਣਾ ਹੁੰਦਾ, ਇਹ ਆਪਾਂ ਆਰਾਮ ਨਾਲ ਪਾਉਣਾ। ਥੋੜ੍ਹਾ ਬਹੁਤਾ ਆਟਾ ਆਪਾਂ ਰੱਖ ਸਕਦੇ ਹੁੰਦੇ ਜੇ ਆਪਾਂ ਨੂੰ ਲੱਗੇ ਵੀ ਨਹੀਂ ਸਾਡਾ ਤਾਂ ਖੋਆ ਬਾਹਲਾ ਸੰਘਣਾ ਹੋਈ ਜਾਂਦਾ। ਇਸ ਤਰ੍ਹਾਂ ਤੁਸੀਂ ਥੋੜ੍ਹਾ ਥੋੜ੍ਹਾ ਕਰਕੇ ਇਹਨੂੰ ਪਾਉਣਾ ਹੁੰਦਾ ਵੀ ਜਦੋਂ ਆਪਾਂ ਨੂੰ ਲੱਗਦਾ ਹੈਗਾ ਵੀ ਰਲਦਾ, ਕਿਉਂਕਿ ਮੇਰਾ ਤਾਂ ਪੂਰਾ ਮਿਣਿਆ ਵਾ ਹੀ ਹੁੰਦਾ ਤੇ ਮੇਰਾ ਰਲ ਗਿਆ ਚੰਗੀ ਤਰ੍ਹਾਂ ਨਾ, ਤਾਂ ਮੈਂ ਸਾਰਾ ਪਾਤਾ। ਤੇ ਤੁਸੀਂ ਇਹਦੇ ਵਿੱਚੋਂ ਥੋੜ੍ਹਾ ਬਹੁਤਾ ਜਿਹੜਾ ਉਹ ਰੱਖ ਵੀ ਸਕਦੇ ਆ। ਤੇ ਇੱਦਾਂ ਪਹਿਲਾਂ ਸਭ ਤੋਂ ਪਹਿਲਾਂ ਆਟਾ ਪਾ ਕੇ ਖੋਏ ਦੇ ਵਿੱਚ ਇਹਨੂੰ ਮਿਕਸ ਕਰ ਲੈਣਾ। ਇਹ ਹੌਲੀ ਹੌਲੀ ਦੇਖਿਓ ਵਧੀਆ ਇਹ ਗਿੱਲਾ ਗਿੱਲਾ ਜਿਹੜਾ ਵਧੀਆ ਬਣ ਜਾਊਗਾ ਪਿੰਨੀਆਂ ਵੱਟਣ ਯੋਗ। ਤੇ ਇਸ ਤੋਂ ਬਾਅਦ ਆ ਜਿਹੜੀ ਆਪਾਂ ਖੰਡ ਪਾਵਾਂਗੇ। ਖੰਡ ਡੇਢ ਕਿੱਲੋ ਸੀ ਜੀ, ਦੁੱਧ ਪੰਜ ਕਿੱਲੋ ਤੇ ਚੌਲ ਆ ਜਿਹੜੇ ਉਹ ਆਪਾਂ ਤਿੰਨ ਕਿੱਲੋ ਲਏ ਆ। ਤੇ ਹੁਣ ਇਹਨੂੰ ਚੌਲਾਂ ਨੂੰ ਵੀ ਚੰਗੀ ਤਰ੍ਹਾਂ ਇੱਦਾਂ ਮਿਕਸ ਕਰ ਲੈਣਾ ਪੂਰਾ ਜ਼ੋਰ ਜ਼ੋਰ ਦੀ ਜਿਹੜਾ ਆਪਾਂ ਖੁਰਚਣਾ ਜਿਹੜਾ ਮਾਰਨਾ ਹੈਗਾ। ਵੀਡੀਓ ਜਿਨ੍ਹਾਂ ਨੇ ਹਜੇ ਤੱਕ ਲਾਈਕ ਨਹੀਂ ਕੀਤੀ, ਲਾਈਕ ਜ਼ਰੂਰ ਕਰ ਦਿਓ। ਬਹੁਤ ਮਿਹਨਤ ਲੱਗੀ ਹੈਗੀ ਆ ਇਹਨੂੰ ਬਣਾਉਣ ਦੇ ਵਿੱਚ, ਤੇ ਪਰ ਇਹ ਟੇਸਟੀ ਬਹੁਤ ਬਣਦੀਆਂ। ਤੇ ਦੂਜਾ ਭਾਵੇਂ ਇਹ ਮਹੀਨਾ ਪਈਆਂ ਰਹਿਣ ਤੇ ਖਰਾਬ ਨਹੀਂ ਹੁੰਦੀਆਂ ਖੋਏ ਵਾਲੀਆਂ। ਦੂਜੀਆਂ ਜਿਹੜੀਆਂ ਦੁੱਧ ਵਾਲੀਆਂ ਹੁੰਦੀਆਂ ਉਹ ਤਾਂ ਆਪਾਂ ਨੂੰ ਦੋ ਚਾਰ ਦਿਨਾਂ 'ਚ ਹੀ ਖਾਣੀਆਂ ਪੈਂਦੀਆਂ। ਇਹ ਖੋਏ ਵਾਂਗੂ ਬੇਸ਼ੱਕ ਮਹੀਨਾ ਤੁਸੀਂ ਰੱਖੀ ਰੱਖੋ, ਇਹਨਾਂ ਨੂੰ ਕੁਛ ਹੁੰਦਾ ਨਹੀਂ। ਤੇ ਇੱਦਾਂ ਦੇਖੋ ਬਿਲਕੁਲ ਆਪਣਾ ਮਿਕਸਚਰ ਆ ਜਿਹੜਾ ਇਹ ਰਲ ਗਿਆ ਹੈਗਾ, ਤਿਆਰ ਹੋ ਗਿਆ। ਤੇ ਹੁਣ ਇਹਨੂੰ ਜਿੰਨਾ ਮਰਜ਼ੀ ਤੁਸੀਂ ਜਿਹੜੀ ਮਰਜ਼ੀ ਸ਼ੇਪ ਦੇ ਵਿੱਚ ਵੱਟ ਲਓ, ਗੋਲ ਵੱਟ ਲਓ ਤੇ ਭਾਵੇਂ ਲੰਬੀਆਂ ਵੱਟ ਲਓ, ਹੈ ਨਾ। ਤੇ ਇਹਨੂੰ ਵੱਟਣ 'ਤੇ ਵੀ ਮੈਨੂੰ ਲੱਗਦਾ ਅੱਧਾ ਘੰਟਾ ਲੱਗ ਜਾਂਦਾ ਜੇ ਸ਼ੌਂਕ ਨਾਲ ਵੱਟੀਏ, ਕਿਉਂਕਿ ਮੈਂ ਗੋਲ ਗੋਲ ਚੰਗੀ ਤਰ੍ਹਾਂ ਵੱਟਦੀ ਹੁੰਦੀ ਹਾਂ, ਕਿਸੇ ਨੂੰ ਵੀ ਨਹੀਂ ਮੈਂ ਹੱਥ ਲਾਉਣ ਦਿੰਦੀ। ਗੋਲ ਵੱਟੋ ਭਾਵੇਂ ਲੰਬੀਆਂ ਵੱਟੋ, ਤੇ ਬਹੁਤ ਟੇਸਟੀ ਹੁੰਦੀਆਂ। ਤੇ ਇਹਨੂੰ ਥਾਲਾਂ ਦੇ ਵਿੱਚ ਆਪਾਂ ਜਮਾ ਵੀ ਸਕਦੇ ਹਾਂ ਜੇ ਆਪਾਂ ਬਰਫੀ ਵਾਂਗੂ ਟਿੱਕੀਆਂ ਕੱਟਣੀਆਂ। ਤੇ ਇਹ ਲਾਜਵਾਬ ਹੁੰਦੀਆਂ, ਖੋਏ ਦੀ ਬਰਫੀ ਨਾਲੋਂ ਵੀ ਜ਼ਿਆਦਾ ਟੇਸਟੀ ਇਹ ਤੁਹਾਨੂੰ ਲੱਗਣਗੀਆਂ। ਤੁਸੀਂ ਇਸੇ ਵਿਧੀ ਨਾਲ ਜਿਹੜਾ ਇਹਨੂੰ ਬਣਾ ਸਕਦੇ ਆ। ਚੌਲਾਂ ਤੋਂ ਅੱਧੀ ਖੰਡ ਪੈਂਦੀ ਹੁੰਦੀ ਹੈ, ਇਹ ਗੱਲ ਦਾ ਜਿਹੜਾ ਧਿਆਨ ਰੱਖਣਾ। ਤੇ ਜੇ ਤੁਸੀਂ ਖੋਆ ਨਹੀਂ ਪਾਉਣਾ ਤਾਂ ਬਸ ਤੁਸੀਂ ਦੁੱਧ ਪਾ ਸਕਦੇ ਹੁੰਦੇ ਆ। ਤੇ ਸਾਡੀਆਂ ਤਾਂ ਇਹ ਬਹੁਤ ਸਵਾਦ ਬਣੀਆਂ, ਤੇ ਅਸੀਂ ਤਾਂ ਇੱਕ ਜਿਹੜੀ ਪਰਾਤ ਭਰ ਲਈ, ਡੱਬੇ ਭਰ ਲਏ, ਜਿੰਨੀਆਂ ਕਿ ਕਾਫੀ ਸਾਰਾ ਜਿਹੜਾ ਸਮਾਨ ਇਹ ਬਣ ਜਾਂਦਾ ਹੁੰਦਾ ਵੀ ਕਾਫੀ ਦਿਨ ਆਪਣੇ ਜਿਹੜੇ ਸੌਖੇ ਲੰਘ ਜਾਣਗੇ। ਚਾਹ ਦੇ ਨਾਲ ਆਪਾਂ ਇਹਨੂੰ ਖਾ ਸਕਦੇ ਹਾਂ, ਬੱਚੇ ਇਹਨੂੰ ਬਹੁਤ ਖੁਸ਼ ਹੋ ਕੇ ਖਾਂਦੇ ਆ। ਤੇ ਇਹ ਹੈਲਦੀ, ਇੱਕ ਬਹੁਤ ਹੀ ਹੈਲਦੀ ਫੂਡ ਹੈਗਾ। ਚੌਲ ਖਾਧੇ ਬਹੁਤ ਚੰਗੇ ਆ ਜਿਹੜਾ ਆਟਾ ਹੁੰਦਾ, ਤੇ ਬੱਚਿਆਂ ਦੇ ਪੇਟ ਸਾਫ਼ ਕਰਦਾ ਤੇ ਜਿਹੜੀ ਆਪਣੀ ਸਕਿਨ ਲਈ ਵੀ ਬਹੁਤ ਵਧੀਆ। ਵੀਡੀਓ ਸ਼ੇਅਰ ਕਰ ਦਿਓ। ਮੈਂ ਵੀਰਪਾਲ ਕੌਰ ਸੇਖੋਂ।